ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਇੱਕ ਇਤਿਹਾਸਿਕ ਦਿਨ ਦੇ ਉੱਤੇ ਇਕੱਤਰਿਤ ਹੋਏ ਹੋ, ਇਕੱਠੇ ਹੋਏ ਹੋ। ਅੱਜ Punjab ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਹੈ ਜੋ ਉਹ ਅਨਾਉਂਸ ਕੀਤਾ ਗਿਆ ਹੈ ਔਰ ਇਸ ਪ੍ਰੋਗਰਾਮ ਦੇ ਵਿੱਚ ਬਤੌਰ ਚੀਫ ਗੈਸਟ ਦੀ ਤੌਰ ਤੇ ਪਹੁੰਚੇ ਅੱਜ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਅੱਜ ਸਾਡੇ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਯੋਗ ਅਗਵਾਈ ਦੇ ਅੰਦਰ ਚੱਲ ਰਹੀ ਆਮ ਆਦਮੀ ਪਾਰਟੀ ਨੇ, ਜੋ ਸਰਕਾਰ ਹੈ ਸਾਡੀ, ਉਹਨੇ ਅੱਜ ਬਹੁਤ ਵੱਡੀ ਅਨਾਉਂਸਮੈਂਟਸ ਕੀਤੀਆਂ ਨੇ। ਮੇਰੇ ਨਾਲ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੌਜੂਦ ਨੇ ਸਾਡੇ ਇੰਡਸਟਰੀ ਐਂਡ ਕਮਰਸ ਤੋਂ ਐਡਮਿਨ ਸੈਕਟਰੀ ਕਮਲ ਕਿਸ਼ੋਰ ਯਾਦਵ ਜੀ, ਸਾਡੇ ਇਨਵੈਸਟਮੈਂਟ ਦੇ ਇਨਵੈਸਟਮੈਂਟ ਪ੍ਰਮੋਸ਼ਨ ਦੇ ਸੈਕਟਰੀ ਅਮਿਤ ਢਾਕਾ ਜੀ। ਔਰ ਮੈਨੂੰ ਅੱਜ ਇਹ ਦੱਸਦੇ ਹੋਏ, ਪੀਸੀ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ Punjab ਦੇ ਅੰਦਰ ਪਹਿਲੀ ਵਾਰ ਇਹ ਲੈਂਡਮਾਰਕ ਜਿਹੜਾ ਕਿ ਇਹ ਫੈਸਲੇ ਲਿੱਤੇ ਗਏ ਨੇ ਔਰ ਇਹ ਆਪਣੇ ਆਪ ਦੇ ਵਿੱਚ ਅੱਜ ਤੱਕ ਦੀ Punjab ਦੀ ਹਿਸਟਰੀ ਦੇ ਵਿੱਚ ਉਦਯੋਗਿਕ ਜਗਤ ਦੇ ਲਈ, ਸਨਅਤ ਦੇ ਲਈ ਅੱਜ ਤੱਕ ਦੇ ਸਭ ਤੋਂ ਇੰਪੋਰਟੈਂਟ ਤੇ ਬਿਹਤਰੀਨ ਫੈਸਲੇ ਨੇ। ਔਰ ਇਹ ਜਿਹੜੇ ਟੋਟਲ ਫੈਸਲੇ ਅੱਜ ਇੰਡਸਟਰੀ ਦੇ ਲਈ ਲਿੱਤੇ ਗਏ ਨੇ, ਅੱਜ ਇਹ ਬਾਰਾਂ ਫੈਸਲੇ ਟੋਟਲ ਇੰਡਸਟਰੀ ਦੇ ਲਈ ਲਿੱਤੇ ਗਏ ਨੇ, ਜਿਹਦੀ ਸ਼ੁਰੂਆਤ ਦੇ ਵਿੱਚ ਮੈਂ ਇਹ ਦੱਸਣ ਜਾ ਰਿਹਾ ਜੋ ਇੱਕ ਇੱਕ ਕਰਕੇ ਕਿ ਸਭ ਤੋਂ ਪਹਿਲਾਂ ਸਾਡੇ ਵਪਾਰੀਆਂ ਦੀ, ਸਾਡੇ ਉਦਯੋਗਪਤੀਆਂ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਸੀ, ਬਾਰ-ਬਾਰ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਜਾ ਕੇ ਉਹਨਾਂ ਨੂੰ ਅਪਰੂਵਲਾਂ ਲੈਣੀਆਂ ਪੈਂਦੀਆਂ ਸੀ, ਔਰ ਉਹਨੂੰ ਅਸੀਂ ਬਿਲਕੁਲ ਖਤਮ ਕਰਨ ਲਈ ਸਿੰਗਲ ਵਿੰਡੋ, ਸਿੰਗਲ ਵਿੰਡੋ ਦਾ ਮਤਲਬ ਸਿੰਗਲ ਵਿੰਡੋ, ਉਸ ਸਿੰਗਲ ਵਿੰਡੋ ਪੋਰਟਲ ਨੂੰ ਅੱਜ ਅਸੀਂ ਅਨਾਉਂਸ ਕਰਤਾ ਹੈ ਔਰ ਅਸੀਂ ਉਹਦੀ ਜਿਹੜੀ ਸਿੰਗਲ ਵਿੰਡੋ ਸਾਈਟ ਹੈ ਜਿਹੜੀ ਅੱਜ ਤੋਂ ਅਸੀਂ ਜਾਣੀ ਕਿ ਜਾਰੀ ਕਰ ਦਿੱਤੀ ਗਈ ਹੈ, ਜਿਸ ਸਾਈਟ ਦੇ ਵਿੱਚ ਕੀ ਕੀ ਹੋਊਗਾ, ਕਿਹੜੀਆਂ ਬਾਰਾਂ ਫੈਸਿਲਿਟੀਆਂ ਹੋਣਗੀਆਂ ਜਿਹੜੀਆਂ ਅਸੀਂ ਪ੍ਰੋਵਾਈਡ ਕਰਨੀਆਂ। ਨੰਬਰ ਇੱਕ, ਸਭ ਤੋਂ ਪਹਿਲਾਂ ਜਿਹੜੀ ਇਹਦੇ ਚ ਹੋਊਗੀ ਕਿ ਪੰਤਾਲੀ ਦਿਨਾਂ ਦੇ ਵਿੱਚ ਵਿੱਚ, ਪੰਤਾਲੀ ਵਰਕਿੰਗ ਡੇਜ਼ ਦੇ ਵਿੱਚ ਵਿੱਚ ਕਿਸੇ ਵੀ ਕਿਸੇ ਕਿਸਮ ਦਾ ਕਿਸੇ ਨੇ ਉਦਯੋਗ ਲਗਾਣਾ ਹੈ Punjab ਦੇ ਅੰਦਰ, ਇੰਡਸਟਰੀ ਲਗਾਣੀ ਹੈ, ਤਾਂ ਉਹਨੂੰ ਪੰਤਾਲੀ ਦਿਨਾਂ ਦੇ ਵਿੱਚ ਵਿੱਚ ਅੱਜ ਤੋਂ ਬਾਅਦ ਉਹਨੂੰ ਅਪਰੂਵਲਾਂ ਮਿਲਿਆ ਕਰਨਗੀਆਂ ਔਰ ਈਚ ਐਂਡ ਐਵਰੀ ਡਿਪਾਰਟਮੈਂਟ ਤੋਂ ਉਹਨੂੰ ਅਪਰੂਵਲਾਂ ਜਿਹੜੀਆਂ ਇਹ ਲੈ ਕੇ ਦਿੱਤੀਆਂ ਜਾਣਗੀਆਂ। ਉਹਨੇ ਕਿਤੇ ਨਹੀਂ ਜਾਣਾ, ਕਿਸੇ ਹੋਰ ਜਗ੍ਹਾ ਤੇ ਨਹੀਂ ਜਾਣਾ, ਉਹਨੇ ਸਿਰਫ ਇਨਵੈਸਟ Punjab ਸਾਡਾ ਜਿਹੜਾ ਡਿਪਾਰਟਮੈਂਟ ਹੈ ਉਹਦੇ ਵਿੱਚ ਸਾਡਾ ਜਿਹੜਾ ਆਨਲਾਈਨ ਪੋਰਟਲ ਜਿਹੜਾ ਅਸੀਂ ਅੱਜ ਜਾਰੀ ਕੀਤਾ, ਉਹਦੇ ਤੇ ਜਾ ਕੇ ਆਪਣੀ ਐਪਲੀਕੇਸ਼ਨ ਫਾਈਲ ਕਰਨੀ ਹੈ। ਉਹਦੇ ਤਹਿਤ ਵਿਦਇਨ ਸੱਤ ਡੇਜ਼, ਸੱਤ ਦਿਨਾਂ ਦੇ ਵਿੱਚ ਵਿੱਚ ਸਾਡਾ ਡਿਪਾਰਟਮੈਂਟ ਉਸ ਦੇ ਉੱਤੇ ਇੱਕ ਚੈੱਕ ਲਿਸਟ ਦੇ ਦੂਗਾ ਜਿਹੜੇ ਜਿਹੜੇ ਡਾਕੂਮੈਂਟਸ ਚਾਹੀਦੇ ਹੋਣਗੇ। ਸੱਤ ਦਿਨਾਂ ਦੇ ਵਿੱਚ ਵਿੱਚ, ਪੰਤਾਲੀ ਚੋਂ ਸੱਤ ਨਿਕਲ ਗਏ, ਅਠੱਤੀ ਦਿਨ ਰਹਿ ਗਏ। ਸੱਤ ਦਿਨਾਂ ਦੇ ਵਿੱਚ ਵਿੱਚ ਜਿਹੜੇ ਅਸੀਂ ਉਹਨਾਂ ਨੂੰ ਚੈੱਕ ਲਿਸਟ ਦਵਾਂਗੇ, ਉਸ ਡਾਕੂਮੈਂਟਸ ਨੂੰ ਜਿੰਨੀ ਦੇਰ ਇੰਡਸਟਰੀ ਇੰਡਸਟਰੀਲਿਸਟ ਜਿਹਨੇ ਉਦਯੋਗਪਤੀ ਨੇ ਆਪਣਾ ਪਲਾਂਟ ਲਗਾਉਣਾ ਹੈ, ਤਾਂ ਜਿਹੜੇ ਉਹ ਡਾਕੂਮੈਂਟ ਪ੍ਰੋਵਾਈਡ ਕਰਵਾਊਗਾ, ਉਸ ਉਹਨੂੰ ਕਿੰਨਾ ਟਾਈਮ ਲੱਗੂਗਾ, ਦੋ ਦਿਨ, ਚਾਰ ਦਿਨ, ਪੰਜ ਦਿਨ, ਸੱਤ ਦਿਨ ਉਹ ਲੈ ਸਕਦਾ। ਪਰ ਜਿਵੇਂ ਹੀ ਉਹ ਡਾਕੂਮੈਂਟਸ ਦੁਬਾਰਤੀ ਫੇਰ ਸਾਡੇ ਕੋਲ ਚੈੱਕ ਲਿਸਟ ਦੇ ਹਿਸਾਬ ਨਾਲ ਆ ਜਾਣਗੇ, ਉਸ ਤੋਂ ਬਾਅਦ ਚੋਂ ਟਾਈਮਰ ਫੇਰ ਸਟਾਰਟ ਹੋ ਜਾਊਗਾ ਤੇ ਜਿਹੜੇ ਪਿੱਛੇ ਪੈਂਡਿੰਗ ਅਠੱਤੀ ਡੇਜ਼ ਦੇ ਵਿੱਚ ਵਿੱਚ ਉਸ ਉਦਯੋਗਪਤੀ ਨੂੰ ਜਿਹਨੇ ਪਲਾਂਟ ਲਗਾਉਣਾ, ਉਹਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ। ਜੇਕਰ ਕਿਸੇ ਕਾਰਨਵਰਸ਼, ਕਿਸੇ ਵੀ ਕਾਰਨਵਰਸ਼ ਪੰਤਾਲੀ ਦਿਨ ਸਾਡੇ ਕੋਲ ਮੰਨ ਲਓ ਸਾਰੇ ਸੌ ਪਰਸੈਂਟ ਉਹਨੇ ਡਾਕੂਮੈਂਟ ਕੰਪਲੀਟ ਕਰਤੇ, ਮੰਨ ਲਓ ਕਿਸੇ ਕਾਰਨਵਰਸ਼ ਪੰਤਾਲੀ ਡੇਜ਼ ਦੇ ਵਿੱਚ ਉਹਨੂੰ ਸਾਰੇ ਡਿਪਾਰਟਮੈਂਟਾਂ ਚੋਂ ਪਰਮਿਸ਼ਨਾਂ ਗ੍ਰਾਂਟ ਨਹੀਂ ਹੁੰਦੀਆਂ, ਤਾਂ ਆਫਟਰ ਪੰਤਾਲੀ ਡੇਜ਼ ਸਾਡੇ ਪੋਰਟਲ ਦੇ ਵਿੱਚ ਅਸੀਂ ਆਟੋਮੈਟਿਕ ਸਿਸਟਮ ਪਾਤਾ ਕਿ ਉਹਨੂੰ ਡੀਮਡ ਅਪਰੂਵਲ ਮੰਨਿਆ ਜਾਊਗਾ। ਡੀਮਡ ਅਪਰੂਵਲ ਮੰਨ ਉਹਨੂੰ ਸਵੈ ਜਾਣੀ ਕਿ ਉਹਦੀ ਅਪਰੂਵਲ ਮੰਨੀ ਜਾਊਗੀ, ਨੰਬਰ ਇੱਕ। ਨੰਬਰ ਦੋ, ਇਸ ਸਾਰੇ ਸਿਸਟਮ ਨੂੰ ਬਿਲਕੁਲ ਫਾਸਟ ਟਰੈਕ ਕਰਨ ਦੇ ਲਈ, ਜਿਵੇਂ ਮੈਂ ਪਹਿਲਾਂ ਸ਼ੁਰੂਆਤ 'ਚ ਦੱਸਿਆ ਕਿ ਅਸੀਂ single window fast track Punjab portal launch ਕੀਤਾ ਹੈ, ਫਾਸਟ ਟਰੈਕ Punjab ਪੋਰਟਲ। ਨੰਬਰ ਤਿੰਨ, ਇਹਦੇ ਵਿੱਚ ਜਿਹੜੀ ਸਾਡੀ ਰਾਈਟ ਟੂ ਬਿਜ਼ਨਸ ਐਕਟ ਸੀ, ਜਿਹੜਾ ਕਿ ਅੱਜ ਤੱਕ ਸਿਰਫ ਪੱਚੀ ਕਰੋੜ ਤੱਕ ਜਾਣੀ ਕਿ ਉਹਦੀ ਅਪਰ ਲਿਮਿਟ ਸੀ, ਅਪਰ ਕੈਪਿੰਗ ਸੀ, ਅੱਜ ਤੋਂ Punjab ਦੇ ਅੰਦਰ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਦੇ ਥਰੂ ਇੱਕ ਸੌ ਪੱਚੀ ਇੱਕ ਸੌ ਪੱਚੀ ਕਰੋੜ, ਸੌ ਕਰੋੜ ਦੀ ਉਹਦੇ ਚ ਇੱਕਦਮ ਇਜ਼ਾਫਾ ਕਰਤਾ, ਇੱਕ ਸੌ ਪੱਚੀ ਕਰੋੜ ਤੱਕ ਦਾ ਜੇ ਕੋਈ ਆਰਟੀਬੀਏ ਦੇ ਅੰਡਰ ਕੋਈ ਯੂਨਿਟ ਲਗਾਉਣਾ ਚਾਹੁੰਦਾ, ਉਹ ਆ ਸਕਦਾ। ਨੰਬਰ ਚਾਰ, ਇਹਦੇ ਵਿੱਚ ਜਿਹੜਾ ਅਸੀਂ ਕੀਤਾ easing the process for issuing building plan approvals and structure stability certificate। ਜਿਹੜਾ ਹੁਣ ਕੋਈ ਵੀ ਅਸੀਂ ਸਟੇਬਿਲਿਟੀ ਸਟਰਕਚਰ ਲੈਣਾ ਪੈਂਦਾ ਸੀ, ਸਰਟੀਫਿਕੇਟ ਲੈਣਾ ਪੈਂਦਾ ਸੀ ਤੇ ਬਿਲਡਿੰਗ ਪਲਾਨ ਅਪਰੂਵ ਕਰਾਣੇ ਪੈਂਦੇ ਸੀ, ਇਹਨੂੰ ਅਸੀਂ ਬੜਾ ਹੀ ਸੌਖਾ ਤਰੀਕਾ ਕਰਤਾ। ਅਸੀਂ ਜਿਹੜੇ ਇਹਦੇ ਚ ਆਰਕੀਟੈਕਟ ਨੇ ਉਹ ਇੰਪੈਨਲਡ ਕਰਤੇ। ਸੋ ਇਹ ਕਾਫੀ ਜ਼ਿਆਦਾ ਨੇ, ਮਤਲਬ ਕਿ ਕਈ ਗਿਣਤੀ ਹੈ ਉਹਨਾਂ ਦੀ, ਕਾਫੀ ਗਿਣਤੀ ਹੈ, ਤਾਂ ਉਹ ਕਿਸੇ ਵੀ ਕਿਸੇ ਵੀ ਆਪਣੇ ਜਿਹੜੀ ਕਿ ਜਿਹੜਾ ਸਰਟੀਫਾਈਡ ਆਰਕੀਟੈਕਟ ਕੋਲ ਜਾ ਕੇ ਆਪਣੀ ਜਿਹੜੀ ਇਹ ਜਿਹੜਾ ਸਟਰਕਚਰ ਸਟੇਬਿਲਿਟੀ ਸਰਟੀਫਿਕੇਟ ਤੇ ਬਿਲਡਿੰਗ ਪਲਾਨ ਦੀ ਜਿਹੜੀ ਹੈ ਉਹ ਅਪਰੂਵਲ ਲੈ ਸਕਦਾ ਤੇ ਉਹ ਸਾਨੂੰ ਉਹਨੂੰ ਉਹਦੀ ਸਾਨੂੰ ਇੱਕ ਕਾਪੀ ਹੈ ਜਿਹੜੀ ਸਬਮਿਟ ਕਰਾ ਸਕਦਾ। ਅਸੀਂ ਉਹਨੂੰ ਉਸੇ ਤਰੀਕੇ ਦੇ ਨਾਲ ਮੰਨਾਂਗੇ ਜੋ ਉਹ ਸਾਨੂੰ ਦੇਣਗੇ। ਨੰਬਰ ਪੰਜ, ਫਾਇਰ ਸੇਫਟੀ ਦੇ ਲਈ ਜਿਹੜੀ ਐਨਓਸੀ ਸੀ ਉਹਨੂੰ ਵੀ ਅਸੀਂ ਸਿੰਪਲੀਫਾਈ ਕਰਤਾ। ਉਹਦੇ ਲਈ ਵੀ ਅਸੀਂ ਸੈਲਫ ਸਰਟੀਫਿਕੇਸ਼ਨ ਦੇਤੀ। ਪਹਿਲਾਂ ਹਰ ਸਾਲ ਪਹਿਲਾਂ ਉਦਯੋਗਪਤੀ ਨੂੰ ਹਰ ਸਾਲ ਫਾਇਰ ਸੇਫਟੀ ਸਰਟੀਫਿਕੇਟ ਲੈਣਾ ਪੈਂਦਾ ਸੀ, ਉਹਦੇ 'ਚ ਅਸੀਂ ਇਜ਼ਾਫਾ ਕਰਕੇ ਫਾਇਰ ਸਰਟੀਫਿਕੇਸ਼ਨ ਹੈ ਜਿਹੜੀ ਉਹਦੀ ਮਿਆਦ ਤਿੰਨ ਸਾਲ ਤੋਂ ਪੰਜ ਸਾਲ ਦੀ ਕਰ ਦਿੱਤੀ ਹੈ।
ਇੱਕ ਸਿਰਫ ਇਹ 'ਚ ਹਜ਼ਾਰਡਸ ਇੰਡਸਟਰੀ, ਜਿਹੜੀ ਹਜ਼ਾਰਡਸ ਦੇ ਵਿੱਚ ਆਂਦੀ ਹੋਵੇ, ਉਹਨੂੰ ਸਾਲਾਨਾ ਲੈਣੀ ਪਊ। ਇਸ ਤੋਂ ਇਲਾਵਾ ਬਾਕੀ ਸਾਰੀਆਂ ਇੰਡਸਟਰੀਆਂ ਨੇ ਜਿਹੜੀਆਂ, ਉਹ ਤਿੰਨ ਸੌ ਪੰਜ ਸਾਲ ਦੀ ਅਸੀਂ ਉਹਦੀ ਕਲਾਸੀਫਿਕੇਸ਼ਨ ਕਰਤੀ ਵੀ ਇੰਡਸਟਰੀ ਨੂੰ ਹੁਣ ਹਰ ਸਾਲ ਲੈਣੀ ਨਹੀਂ ਪਊਗੀ। ਤੇ ਇਹ ਵੀ ਜਿਹੜੀ ਹੋਊਗੀ, ਇਹ ਵੀ ਜਾਣੀ ਕਿ ਅਸੀਂ ਇਹਦੇ 'ਚ ਇੰਪੈਨਲਡ ਆਰਕੀਟੈਕਟ ਨੇ ਜਿਹੜੇ, ਉਹਨਾਂ ਨੂੰ ਹੀ ਉਹ ਅਸੀਂ ਆਥੋਰਾਈਜ਼ ਕਰਤਾ, ਉਹਨਾਂ ਤੋਂ ਹੀ ਜਾ ਕੇ ਤੁਸੀਂ ਇਹ ਜਾਣੀ ਕਿ ਸੈਲਫ ਸਰਟੀਫਿਕੇਸ਼ਨ ਸਾਨੂੰ ਦੇ ਸਕਦੇ ਹੋ। ਨੰਬਰ ਛੇ, ਜਿਹੜੀ ਇਹਦੇ 'ਚ ਸੀ ਅਨਲੌਕਿੰਗ ਵੈਲਿਊ ਆਫ ਲੈਂਡ ਜਿਹੜੀ ਸੀ, ਇਹਦੇ ਵਿੱਚ ਕੀ ਸੀਗਾ? ਇਹਦੇ ਟੋਟਲ ਅਸੀਂ digitally delivered land feasibility certificate, ਜਿਹੜਾ ਸੀਆਰਓ, ਜਿਹੜਾ ਸਰਕਲ ਰੈਵਨਿਊ ਆਫੀਸਰ ਨੇ ਦੇਣਾ ਸੀ, ਉਹ ਅੱਗੇ ਕੀ ਹੁੰਦਾ ਸੀ, ਤਿੰਨ ਤਿੰਨ ਮਹੀਨੇ ਸੀਆਰਓ ਸੀ ਜਿਹੜਾ, ਉਹ ਜਿਹੜਾ ਲੈਂਡ ਫਿਜ਼ੀਬਿਲਟੀ ਸਰਟੀਫਿਕੇਟ ਨਹੀਂ ਸੀ ਦਿੰਦੇ। ਹੁਣ ਅਸੀਂ ਇਹਦੇ ਵਿੱਚ ਮੈਕਸਿਮਮ ਜਿਹੜਾ ਵਰਕਿੰਗ ਡੇ ਲਗਾ ਦਿੱਤੇ ਨੇ, ਪੰਦਰਾਂ ਵਰਕਿੰਗ ਡੇ, ਪੰਦਰਾਂ ਪੰਦਰਾਂ ਵਰਕਿੰਗ ਡੇਜ਼ ਦੇ ਵਿੱਚ ਵਿੱਚ ਜਿਹੜਾ ਜਾਣੀ ਕਿ ਸੀਆਰਓ ਹੋਊਗਾ, ਉਹ ਇਹ ਲੈਂਡ ਫਿਜ਼ੀਬਿਲਟੀ ਸਰਟੀਫਿਕੇਟ ਹੈ, ਉਹਨੂੰ ਇਸ਼ੂ ਕਰਨਾ ਪਊਗਾ। ਜੇ ਪੰਦਰਾਂ ਦਿਨ ਚ ਨਹੀਂ ਹੁੰਦਾ, it will be also a deemed approval, ਉਹਨੂੰ ਡੀਮਡ ਅਪਰੂਵਲ ਮੰਨਿਆ ਜਾਊ। ਨੰਬਰ ਛੇ ਸੱਤਵਾਂ ਸੱਤਵਾਂ ਦੇ ਵਿੱਚ ਹੈ land use conversion policy. Land use conversion policy ਦੇ ਵਿੱਚ ਅੱਗੇ ਕੀ ਹੁੰਦਾ ਸੀ? ਇੰਡਸਟਰੀਅਲ ਪਲਾਟ ਦੇ ਵਿੱਚ ਆਪਾਂ ਸਿਵਾਏ ਇੰਡਸਟਰੀ ਤੋਂ ਸਿਵਾ ਹੋਰ ਕੋਈ ਯੂਨਿਟ ਨਹੀਂ ਸੀ ਲਗਾ ਸਕਦੇ। ਪਰ ਹੁਣ ਅਸੀਂ ਇਹਦੇ ਚ ਦਸ ਤਰ੍ਹਾਂ ਦੀਆਂ ਕੈਟਾਗਰੀਜ਼ ਨੇ ਜਿਹੜੀਆਂ, ਉਹਦੀ ਡਿਟੇਲ ਹੈ ਜਿਹੜੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ। ਦਸ ਤਰ੍ਹਾਂ ਦੀਆਂ ਕੈਟਾਗਰੀਜ਼ ਨੇ ਜਿਹੜੀਆਂ, ਅਸੀਂ ਉਹਨਾਂ ਨੂੰ ਅਲਾਉ ਕਰ ਦਿੱਤਾ ਹੈ ਕਿ ਤੁਸੀਂ ਆਪਣੇ ਇਸ ਇਸ ਲੈਂਡ ਦੇ ਉੱਤੇ ਦਸ ਦਸ ਕੈਟਾਗਰੀਜ਼ ਦੀ ਕੋਈ ਹੋਰ ਇੰਡਸਟਰੀ ਲਗਾਣੀ ਚਾਹੁੰਦੇ ਹੋ। ਜਿਵੇਂ ਫੋਰ ਐਗਜ਼ਾਮਪਲ ਦੱਸ ਦਿੰਦਾ, ਹੋਟਲਸ ਆ ਗਏ, ਹਸਪੀਟਲਸ ਆ ਗਏ, IT offices ਆ ਗਏ ਤੇ ਕੋਈ ਜਨਰਲ ਆਫਿਸਿਸ ਆ ਗਏ, ਇੰਸਟੀਚਿਊਟਸ ਆ ਗਏ, ਇਸ ਤਰ੍ਹਾਂ ਦਾ ਉਹ ਕਰ ਸਕਦੇ ਆ। ਇਹਦੀ ਡਿਟੇਲ ਤੁਹਾਨੂੰ ਦੇ ਦਿੱਤੀ ਜਾਊਗੀ। ਇਸ ਤੋਂ ਇਲਾਵਾ ਨੰਬਰ ਅੱਠ, Punjab ਦੇ ਵਿੱਚ ਅਸੀਂ ਨਿਊ ਪਲਾਟ ਦੀ ਸਬ ਡਿਵੀਜ਼ਨ ਪਾਲਿਸੀ ਲੈ ਕੇ ਆਏ ਹਾਂ। ਇਹ ਸਬ ਡਿਵੀਜ਼ਨ ਦੀ ਜਿਹੜੀ ਇਹ ਅਪਕਮਿੰਗ ਆਉਣ ਵਾਲੇ ਸਮੇਂ ਦੇ ਵਿੱਚ ਵਿਦਇਨ ਪੰਦਰਾਂ ਟੂ ਵੀਹ ਡੇਜ਼ ਇਹ ਅਨਾਉਂਸ ਹੋ ਜੂਗੀ। ਇਹ 'ਚ ਸਬ ਡਿਵੀਜ਼ਨ ਦਾ ਮਤਲਬ ਕੀ ਹੈ ਕਿ ਜੇ ਕੋਈ ਆਪਣੇ ਪਲਾਟ ਨੂੰ ਸਬ ਡਿਵਾਈਡ ਕਰਕੇ ਉਹਨੂੰ ਅੱਗੇ ਸੇਲ ਆਊਟ ਕਰਨਾ ਚਾਹੁੰਦਾ ਹੈ, ਤਾਂ ਉਹ ਸਬ ਡਿਵਾਈਡ ਕਰਕੇ ਉਹਨੂੰ ਸੇਲ ਆਊਟ ਕਰ ਸਕਦਾ ਹੋਊਗਾ। ਨੰਬਰ ਨੌਂ, ਇਹਦੇ ਚ ਅਸੀਂ lease hold to free hold the conversion policy ਲੈ ਕੇ ਆਏ ਹਾਂ। ਜੇ ਕਿਸੇ ਦੇ ਜਿਹੜੇ ਪਲਾਟ ਨੇ, ਜ਼ਿਆਦਾਤਰ ਪੀਐਸਆਈਸੀ ਦੇ ਜਿਹੜੇ ਪਲਾਟ ਹੁੰਦੇ ਨੇ, ਉਹ ਅੱਗੇ ਨੜਿੰਨਵੇਂ ਸਾਲੀ ਲੀਜ਼ ਤੇ ਦਿੱਤੇ ਜਾਂਦੇ ਸੀ। ਜਿਹੜੇ ਬੰਦੇ ਲੀਜ਼ ਹੋਲਡ ਤੋਂ ਉਹਨੂੰ ਫ੍ਰੀ ਹੋਲਡ ਕਰਵਾਉਂਦੇ ਸੀ, ਉਹ ਆਪਣੀ ਸਰਟਨ ਇੱਕ ਫੀਸ ਭਰ ਕੇ ਕਰਵਾ ਲੈਂਦੇ ਸੀ। ਪਰ ਹੁਣ ਅਸੀਂ ਇਹਦੇ ਵਿੱਚ ਇੱਕ ਚੰਗਾ ਕੰਮ ਇਹ ਕੀਤਾ ਕਿ ਕਿਸੇ ਨੂੰ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਪਰੇਸ਼ਾਨੀ ਨਾ ਆਵੇ, ਤਾਂ ਅਸੀਂ ਉਹਦਾ ਇੱਕ ਸਿਸਟਮ ਇੰਨਾ ਵਧੀਆ ਜਨਰੇਟ ਕਰਤਾ ਕਿ ਕਿਸੇ ਨੇ ਆਪਣੇ lease hold to free hold ਕਰਾਣੇ ਨੇ, ਅਸੀਂ ਇਹਦੀ ਪ੍ਰੋਪਰ ਕਨਵਰਜਨ ਦੀ ਪਾਲਿਸੀ ਲੈ ਕੇ ਆਏ ਹਾਂ। ਇਹਦੀ ਵੀ ਡਿਟੇਲ ਹੈ ਜਿਹੜੀ ਤੁਹਾਨੂੰ ਬਾਅਦ ਚੋਂ ਦੇ ਦਿੱਤੀ ਜਾਊਗੀ। ਨੰਬਰ ਦਸ, ਜਿਹੜਾ ਇਹਦੇ ਚ ਹੈ ਕਿ ਓਵਰ ਅਸੀਂ ਜਿਹੜੇ ਇਹਦੇ ਚ ਇਨਸੈਂਟਿਵਸ ਜਿਹੜੇ ਦਿੱਤੇ ਨੇ ਇੰਡਸਟਰੀ ਦੇ ਇਨਸੈਂਟਿਵ, ਜਿਹੜਾ ਸਾਡਾ ਫਿਸਕਲ ਈਅਰ ਹੈ, ਫਾਈਨੈਂਸ਼ੀਅਲ ਈਅਰ, ਇਹਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਤਹਿਤ ਅਸੀਂ ਢਾਈ ਸੌ ਕਰੋੜ ਦੇ ਇਨਸੈਂਟਿਵ ਨੇ ਜਿਹੜੇ ਢਾਈ ਸੌ ਕਰੋੜ ਦੇ ਇਨਸੈਂਟਿਵ ਨੇ ਇਹਨੂੰ ਜਾਰੀ ਕਰਨ ਦੀ ਘੋਸ਼ਣਾ ਕਰ ਦਿੱਤੀ ਹੈ, ਜਿਹਦੇ ਚੋਂ ਇੱਕ ਸੌ ਅੱਸੀ ਕਰੋੜ ਦੇ ਲਗਭਗ ਇਨਸੈਂਟਿਵ ਨੇ ਜਿਹੜੇ ਹੁਣ ਤੱਕ ਅਸੀਂ ਦੇ ਚੁੱਕੇ ਹਾਂ। ਤੁਸੀਂ ਇੰਡਸਟਰੀਲਿਸਟ ਨੂੰ ਵੀ ਇਸ ਗੱਲ ਦੀ ਕਨਫਰਮੇਸ਼ਨ ਕਰ ਸਕਦੇ ਹੋ। ਨੰਬਰ ਦਸ, ਅਸੀਂ Punjab ਦੇ ਵਿੱਚ ਦੋ ਸੌ ਸੱਠ ਇੰਡਸਟਰੀਅਲ ਪਲਾਟ ਦੀ ਆਕਸ਼ਨ ਕਰਤੀ। ਦੋ ਸੌ ਸੱਠ ਟਾਈਪਸ ਆਫ ਇੰਡਸਟਰੀਅਲ ਪਲਾਟਸ ਨੇ ਜਿਹੜੀ ਅਸੀਂ ਉਹਦੀ ਆਕਸ਼ਨ ਕਰਤੀ, ਓਪਨ ਆਕਸ਼ਨ ਹੈ ਤੇ ਜਿਹਨੇ ਵੀ ਹੁਣ ਉਹ ਪਲਾਟ ਲੈਣਾ ਉਹ ਆਪਣੀ ਆਕਸ਼ਨ ਦੇ ਵਿੱਚ ਜਾ ਕੇ ਦੋ ਸੌ ਸੱਠ ਇੰਡਸਟਰੀਅਲ ਪਲਾਟਸ ਦੀ ਆਕਸ਼ਨ ਹੈ ਜਿਹੜੀ ਇਹ ਪੂਰੇ Punjab ਭਰ ਦੇ ਵਿੱਚ ਅਲੱਗ-ਅਲੱਗ ਏਰੀਆ ਦੇ ਵਿੱਚ ਖੁੱਲੀ ਹੈ। ਤੁਸੀਂ ਇਹਦੀ ਜਿਹੜੀ ਡਿਟੇਲ ਹੈ ਇਹ ਵੀ ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ ਵੀ ਜਿੱਥੇ ਇੱਥੇ ਆਕਸ਼ਨ ਹੈਗੀ, ਕਿਸੇ ਨੇ ਜੇ ਪਲਾਟ ਲੈਣਾ ਆਪਣੀ ਨਵਾਂ ਸਨਅਤ, ਆਪਣਾ ਨਵਾਂ ਉਦਯੋਗ ਲਾਉਣ ਲਈ। ਨੰਬਰ ਬਾਰਾਂ ਹੈਗਾ ਜੀ ਇਹਦੇ ਵਿੱਚ ਕਿ ਅਸੀਂ ਤਿੰਨ ਸੌ ਕਰੋੜ ਰੁਪਈਆ, ਤਿੰਨ ਸੌ ਕਰੋੜ ਰੁਪੀਸ ਅਸੀਂ ਇੰਡਸਟਰੀਅਲ ਫੋਕਲ ਪੁਆਇੰਟ ਆਈਐਫਪੀਜ਼ ਦੇ ਅਸੀਂ ਉਹਦੇ ਇਨਫਰਾਸਟ੍ਰਕਚਰ ਨੂੰ ਗਰੋ ਕਰਨ ਦੇ ਉੱਤੇ ਉਹਨੂੰ ਲਗਾ ਰਹੇ ਹਾਂ, ਜਿਹਦੇ ਵਿੱਚ ਜਿਹਦੇ ਵਿੱਚ ਕੀ ਹੋਊਗਾ, ਅਸੀਂ ਇਹ ਨਵੰਬਰ, ਇਸੇ ਸਾਲ ਦੇ ਨਵੰਬਰ ਮਹੀਨੇ 'ਚ ਜਿੰਨੇ ਵੀ ਜ਼ਿਆਦਾਤਰ ਇਸ਼ੂਜ਼ ਹੋਣਗੇ ਅਸੀਂ ਉਹ ਕਵਰ ਕਰ ਦਿਆਂਗੇ ਇੰਡਸਟਰੀਅਲ ਫੋਕਲ ਪੁਆਇੰਟਸ ਦੇ। ਸਿਰਫ ਇਹਦੇ 'ਚ ਦੋ ਇਸ਼ੂਜ਼, ਇੱਕ ਤਾਂ ਜਿੱਥੇ ਲਾਰਜ ਲਾਰਜ ਲੈਵਲ ਤੇ ਸੀਵਰੇਜ ਪੈਣਾ ਤੇ ਐਸਟੀਪੀ ਪਲਾਂਟ ਲੱਗਣੇ ਨੇ, ਇਹ ਜੂਨ ਦੋ ਹਜ਼ਾਰ ਛੱਬੀ ਤੱਕ ਕੰਪਲੀਟ ਕਰਾਂਗੇ। ਪਰ ਇਸ ਤੋਂ ਇਲਾਵਾ ਜਿੰਨੇ ਬਾਕੀ ਦੇ ਕੋਈ ਰੋਡਸ ਦਾ ਕੰਮ ਹੈ, ਕੋਈ ਸਟਰੀਟ ਲਾਈਟਸ ਦਾ ਕੰਮ ਹੈ, ਕੋਈ ਕਿਸੇ ਕਿਸਮ ਦੀ ਹੋਰ ਜਿਹੜੀਆਂ ਐਮਿਨਿਟੀਜ਼ ਨੇ, ਜਿਹੜੀਆਂ ਬੇਸਿਕ ਐਮਿਨਿਟੀਜ਼, ਉਹ ਅਸੀਂ ਜਾਣੀ ਕਿ ਨਵੰਬਰ ਦੋ ਹਜ਼ਾਰ ਪੱਚੀ ਤੱਕ ਪ੍ਰੋਵਾਈਡ ਕਰਾ ਦਾਂਗੇ। ਇਹ ਜਿਹੜੇ ਅੱਜ ਟੋਟਲ ਬਾਰਾਂ ਜਾਣੀ ਕਿ ਅੱਜ ਅਸੀਂ ਅਨਾਉਂਸਮੈਂਟਸ ਨੇ ਜਿਹੜੀਆਂ ਅੱਜ ਦੀ ਇਸ ਜਿਹੜੀ ਸਾਡੀ ਉਦਯੋਗ ਕ੍ਰਾਂਤੀ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ ਅਸੀਂ ਇਹਦੇ ਵਿੱਚ ਅਨਾਉਂਸ ਕੀਤੀਆਂ ਨੇ। ਸੋ ਅੱਜ ਦਾ ਜੋ ਅੱਜ ਦੇ ਵਿੱਚ ਅੱਜ ਦੇ ਉਹਦੇ ਵਿੱਚ ਇੱਕ ਬਹੁਤ ਵੱਡੀ ਖੁਸ਼ਖਬਰੀ ਹੈ ਜਿਹੜੀ ਆਪਣੇ ਆਪ ਦੇ ਵਿੱਚ ਅੱਜ ਉਦਯੋਗਪਤੀ ਅੱਜ ਸਮਝੋ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹਜ਼ਾਰਾਂ ਦੇ ਗਿਣਤੀ ਦੇ ਵਿੱਚ ਅੱਜ ਉਦਯੋਗਪਤੀ ਨੇ ਜਿਹੜੇ ਉਹ ਅੱਜ ਇਸ ਪ੍ਰੋਗਰਾਮ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਔਰ ਮੇਰੇ ਤੋਂ ਪਹਿਲਾਂ ਤੁਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕੀਤੀ ਹੈ, ਉਹਨਾਂ ਦੇ ਚਿਹਰਿਆਂ ਦੇ ਉੱਤੇ ਇੰਨਾ ਚਾਅ ਹੈ, ਉਹਨਾਂ ਦੇ ਬੋਲਾਂ 'ਚ ਇੰਨਾ ਚਾਅ ਹੈ। ਉਹਨਾਂ ਨੇ ਵੀ ਇਸ ਚੀਜ਼ ਮਹਿਸੂਸ ਕੀਤੀ ਹੈ ਕਿ ਪਹਿਲੀ ਸਰਕਾਰ ਆ ਆਮ ਆਦਮੀ ਪਾਰਟੀ ਦੀ Punjab ਦੀ ਸਰਕਾਰ ਜਿਹਨੇ ਇੱਕ ਭਰਾ ਬਣ ਕੇ ਜਿਹਨੇ ਇੱਕ ਭਰਾ ਬਣ ਕੇ ਸਾਡੀ ਬਾਂਹ ਫੜੀ ਹੈ ਇਸ ਤਰੀਕੇ ਨਾਲ। ਨਹੀਂ ਤਾਂ ਅੱਜ ਤੱਕ ਪੁਰਾਣੀਆਂ ਸਰਕਾਰਾਂ, ਚਾਹੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੋਵੇ, ਚਾਹੇ ਉਰੇ ਅਕਾਲੀ ਦਲ ਬੀਜੇਪੀ ਦੀ ਸਰਕਾਰ ਰਹੀ ਹੋਵੇ, ਉਹਨਾਂ ਨੇ ਕਦੇ ਇੰਡਸਟਰੀਲਿਸਟ ਨੂੰ ਆਪਣਾ ਭਰਾ ਨਹੀਂ ਸੀ ਮੰਨਿਆ। ਉਲਟਾ ਉਹ ਇੰਡਸਟਰੀਲਿਸਟਾਂ ਦੇ ਚੱਲਦੇ ਕਾਰੋਬਾਰਾਂ ਦੇ ਵਿੱਚ ਜਾ ਕੇ ਹਿੱਸੇ ਪਾਉਣ ਦੀ ਕੋਸ਼ਿਸ਼ ਕਰਦੇ ਸੀ। ਉਲਟਾ ਜਿਹਦਾ ਕੋਈ ਚੰਗਾ ਕਾਰੋਬਾਰ ਚੱਲਦਾ ਸੀ ਉਹਨਾਂ ਤੋਂ ਹਿੱਸੇ ਮੰਗੇ ਜਾਂਦੇ ਸੀ, ਉਹਨਾਂ ਤੋਂ ਕਿਸੇ ਤਰੀਕੇ ਦੇ ਨਾਲ ਬਾਹਾਂ ਮਰੋੜ ਮਰੋੜ ਕੇ ਐਸੇ ਕਾਨੂੰਨ ਲਾਗੂ ਕੀਤੇ ਜਾਂਦੇ ਸੀ ਕਿ ਤਾਂ ਜੋ ਉਹਨਾਂ ਦੇ ਦਰਬਾਰ ਤੇ ਆ ਕੇ ਮੱਥਾ ਟੇਕ ਕੇ ਜਾਇਆ ਕਰਨ। ਸੋ ਇਹ ਪਹਿਲੀ ਵਾਰ ਹੋਇਆ ਹਿਸਟਰੀ ਦੇ ਅੰਦਰ ਕਿ ਜਿਹੜੀ ਆਮ ਲੋਕਾਂ ਦੀ ਸਰਕਾਰ, ਜਿਹੜੀ ਆਮ ਲੋਕਾਂ ਨੇ ਆਪਣੀ ਫੈਸਿਲਿਟੀ ਲਈ ਚੁਣੀ ਸੀ, ਆਪਣੀ ਈਜ਼ ਲਈ ਚੁਣੀ ਸੀ, ਤਾਂ ਈਜ਼ ਆਫ ਡੂਇੰਗ ਬਿਜ਼ਨਸ ਦੇ ਤਹਿਤ ਅਸੀਂ ਜੋ ਇਹ ਜਿਹੜਾ ਅੱਜ ਐਡਾ ਵੱਡਾ ਜਾਣੀ ਕਿ ਬਾਰਾਂ ਨੁਕਾਤੀ ਪ੍ਰੋਗਰਾਮ ਅੱਜ ਜਿਹੜਾ ਲਾਂਚ ਕੀਤਾ ਹੈ, ਇਹਦੇ ਤਹਿਤ ਮੇਰਾ ਮੰਨਣਾ ਇਹ ਹੈ ਔਰ ਇੰਡਸਟਰੀਲਿਸਟ ਵੀ ਇਹ ਕਹਿ ਕੇ ਗਏ ਨੇ ਕਿ ਸਾਡੀਆਂ ਬ੍ਰੌਡਰ ਜਿਹੜੇ ਸਾਡੇ ਇਸ਼ੂ ਸੀਗੇ ਉਹ ਸਾਰੇ ਦੇ ਸਾਰੇ ਇਹਦੇ ਚ ਕਵਰ ਹੋ ਗਏ। ਹਾਂ, ਕਿਸੇ ਦਾ ਕੋਈ ਪਰਸਨਲ ਇਸ਼ੂ ਹੈ, ਕਿਸੇ ਦੀ ਕੋਈ ਸਪੈਸੀਫਿਕ ਇੰਡਸਟਰੀ ਦਾ ਇਸ਼ੂ ਹੈ, ਉਹਨੂੰ ਅਸੀਂ ਐਡਰੈਸ ਕਰਨ ਲਈ ਸਾਡੇ ਆਫੀਸਰ ਬੜੇ ਕੰਪੀਟੈਂਟ ਨੇ, ਇਹ ਬੈਠੇ ਨੇ, ਉਹਨੂੰ ਪਰਸਨਲੀ ਤੌਰ ਤੇ ਡੀਲ ਕਰਨਗੇ। ਪਰ ਜਿਹੜੀ ਬ੍ਰੌਡਰ ਇਸ਼ੂ ਸੀਗੇ ਜਿਹੜੇ, ਉਹ ਸਾਰੇ ਦੇ ਸਾਰੇ ਅੱਜ ਕਵਰ ਹੋ ਗਏ। ਔਰ ਮੇਰਾ ਮੰਨਣਾ ਇਹ ਹੈ ਕਿ ਮੈਂ ਸਾਡੇ ਦੋਨੋਂ ਜਿਹੜੇ ਸਾਡੇ ਟੌਪ ਲੀਡਰਸ਼ਿਪ ਆ ਉਹਨਾਂ ਨੂੰ ਬਹੁਤ ਸਾਰੀ ਵਧਾਈ ਦਿੰਦਾ, ਕਿਉਂਕਿ ਉਹਨਾਂ ਦੀ ਬਦੌਲਤ ਹੀ ਇਹ ਪੋਸੀਬਲ ਹੋ ਸਕਿਆ ਜਿਹੜਾ ਅੱਜ ਇੰਡਸਟਰੀ ਦੇ ਵਿੱਚ ਐਡਾ ਵੱਡਾ ਐਂਥੂਸੀਆਜ਼ਮ ਦੇਖਣ ਨੂੰ ਮਿਲ ਰਿਹਾ, ਅੱਜ ਇੰਨੀ ਪੋਜ਼ਿਟਿਵਿਟੀ ਦੇਖਣ ਨੂੰ ਮਿਲਦੀ ਹੈ। ਸੋ ਆਉਣ ਵਾਲੇ ਸਮੇਂ 'ਚ ਵੀ ਆਮ ਆਦਮੀ ਪਾਰਟੀ ਦੀ Punjab ਸਰਕਾਰ ਵਚਨਬੱਧ ਹੈ ਕਿ ਅਸੀਂ ਹਰ ਸੈਕਟਰ ਨੂੰ, ਜਿਵੇਂ ਇੰਡਸਟਰੀ ਸੈਕਟਰ ਹੈ, ਐਵੇਂ ਜਿੰਨੇ ਸਾਡੇ ਹੋਰ ਸੈਕਟਰ ਨੇ, ਚਾਹੇ ਐਗਰੀਕਲਚਰ ਚਾਹੇ ਕੋਈ ਵੀ ਸੈਕਟਰ ਹੈ, ਅਸੀਂ ਸਮਰਪਿਤ ਹੋ ਕੇ, ਤੁਹਾਡੇ ਪ੍ਰਤੀ ਸਮਰਪਿਤ ਹੋ ਕੇ, ਸਿਰ ਝੁਕਾ ਕੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਸਦਾ ਹਾਜ਼ਰ ਰਹਾਂਗੇ। Punjab ਸਰਕਾਰ ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੀ ਚੁਣੀ ਹੋਈ ਸਰਕਾਰ ਹੈ ਔਰ ਸਾਡਾ ਇੱਕ ਪ੍ਰੋਮਿਸ ਹੈ, ਤੁਹਾਡੇ ਨਾਲ ਵਾਅਦਾ ਹੈ ਕਿ ਭਾਰਤ ਦੇ ਅਠਾਈ ਸੂਬੇ, ਅੱਠ ਯੂਨੀਅਨ ਟੈਰੀਟਰੀਜ਼ ਤੋਂ Punjab ਜਿਵੇਂ ਸਾਡਾ ਪਹਿਲੇ ਨੰਬਰ ਤੇ ਸੂਬਾ ਹੋਇਆ ਕਰਦਾ ਸੀ ਕਿਸੇ ਜ਼ਮਾਨੇ 'ਚ, ਇਸ ਇਹ ਸਾਡਾ ਤੁਹਾਡੇ ਨਾਲ ਪ੍ਰੋਮਿਸ ਰਿਹਾ ਕਿ ਅਸੀਂ ਆਉਣ ਵਾਲੇ ਸਮੇਂ 'ਚ Punjab ਨੂੰ ਦੁਬਾਰਤੀ ਭਾਰਤ ਦਾ ਨੰਬਰ ਇੱਕ ਸੂਬਾ ਬਣਾ ਕੇ ਦੇਵਾਂਗੇ। ਬਹੁਤ ਬਹੁਤ ਧੰਨਵਾਦ ਜੀ।
ਸੋਨ ਸਾਹਿਬ, ਤੁਸੀਂ ਜ਼ਿਕਰ
ਸੋਨ ਸਾਹਿਬ, ਸਵਾਲ ਇਹ ਹੈ ਕਿ ਸੋਨ ਸਾਹਿਬ, ਸੀਐਮ ਸਾਹਿਬ ਨੇ ਆ ਕਈ ਸ਼ਹਿਰਾਂ ਦਾ ਜ਼ਿਕਰ ਕੀਤਾ ਸੀਗਾ, ਜਿਵੇਂ ਮੰਡੀ ਗੋਬਿੰਦਗੜ੍ਹ ਦਾ ਕਿਹਾ ਕਿ ਜਿਵੇਂ ਇਰਾਕ ਦਾ ਬੰਬ ਡਿੱਗੇ ਹੁੰਦੇ ਇਹੋ ਜਿਹੇ ਸ਼ਹਿਰ ਨੇ।
ਹੂੰ ਹੂੰ
ਇਸ ਦੇ ਨਾਲ ਜਿਹੜੀ ਇਹ ਵੈਬਸਾਈਟ ਹੈ, ਇਹਦੇ ਨਾਲ ਜੋ ਫਾਸਟ ਟਰੈਕ ਹੋਏਗਾ, ਕਿਹੜੇ ਕਿਹੜੇ ਸ਼ਹਿਰਾਂ ਨੂੰ ਸਭ ਤੋਂ ਜ਼ਿਆਦਾ ਫਾਇਦਾ ਮਿਲੂਗਾ ਜੀ?
ਹੂੰ ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਕਿ ਕਿਹੜੇ ਸ਼ਹਿਰ ਨੂੰ ਫਾਇਦਾ ਮਿਲੂ, ਪੂਰੇ Punjab ਨੂੰ ਫਾਇਦਾ ਮਿਲੂ, ਸਮਸਤ Punjab ਨੂੰ ਫਾਇਦਾ ਮਿਲੂਗਾ। ਮੰਡੀ ਗੋਬਿੰਦਗੜ੍ਹ ਵੀ ਤਾਂ Punjab ਦਾ ਹੀ ਹਿੱਸਾ ਹੈ। ਸੋ ਇਸ ਕਰਕੇ ਜਿੰਨੇ ਉਦਯੋਗਿਕ ਸਾਡੇ ਸ਼ਹਿਰ ਨੇ, ਜਿੰਨੇ ਉਦਯੋਗਿਕ ਸ਼ਹਿਰ ਨੇ, ਉੱਥੇ ਤਾਂ ਕੰਮ ਵਧੂਗਾ ਹੀ ਵਧੂਗਾ, ਹੋਰ ਵਧੀਆ ਹੋਊਗਾ, ਬਹੁਤ ਸਨਅਤ ਆਊਗਾ। ਇਸ ਤੋਂ ਇਲਾਵਾ Punjab ਦੇ ਜਿਹੜੇ ਰਿਮੋਟ ਏਰੀਆਜ਼ ਨੇ, ਜਿੱਥੇ ਰਿਮੋਟ ਏਰੀਆਜ਼ ਤੋਂ ਭਾਵ ਜਿੱਥੇ ਇੰਡਸਟਰੀ ਹਲੇ ਹੈ ਨਹੀਂ, ਉਸ ਇਲਾਕਿਆਂ 'ਚ ਵੀ ਦੇਖਿਓ ਹੁਣ ਇੰਡਸਟਰੀ ਕਿੰਨੀ ਪ੍ਰਫੁੱਲਤ ਹੋਊਗੀ, ਕਿੰਨੇ ਲੋਕ ਆ ਕੇ ਉੱਥੇ ਇੰਡਸਟਰੀ।
ਇੰਡਸਟਰੀ ਵਾਸਤੇ ਇੰਡਸਟਰੀ ਵਾਸਤੇ ਜਿਵੇਂ ਲੁਧਿਆਣੇ 'ਚ ਲੈਂਡ ਪੂਲਿੰਗ ਸਕੀਮ ਹੈ, ਉਦਾਂ ਹੀ ਮੋਹਾਲੀ 'ਚ ਵੀ ਕੋਈ ਨੌ ਸੈਕਟਰ ਨੇ, ਉਹਨਾਂ ਦੀ ਕੋਈ ਛੇ ਹਜ਼ਾਰ ਦੇ ਕਰੀਬ ਜ਼ਮੀਨ ਅਹ, ਲਿੱਤੀ ਜਾ ਰਹੀ, ਐਕਵਾਇਰ ਕੀਤੀ ਜਾ ਰਹੀ ਹੈ।
ਦੇਖੋ, ਇਹ ਇਹ ਜਿਹੜਾ ਤੁਹਾਡਾ ਕੁਐਸਚਨ ਹੈ, ਇਹ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦੇ ਨਾਲ ਰਿਲੇਟਡ ਹੈ, ਉਹ ਉਹਦੇ ਬਾਰੇ 'ਚ ਤੁਹਾਨੂੰ ਉਹ ਜ਼ਿਆਦਾ ਕਲੀਅਰਲੀ ਦੱਸ ਪਾਉਣਗੇ।
ਸੋਨ ਸਾਹਿਬ, ਤੁਸੀਂ ਜ਼ਿਕਰ ਸੋਨ ਸਾਹਿਬ ਤੁਸੀਂ ਜ਼ਿਕਰ ਆਰਕੀਟੈਕਟਸ ਦਾ ਕੀਤਾ ਹੈ ਕਿ ਆਰਕੀਟੈਕਟਸ ਇੰਪੈਨਲ ਕੀਤੇ ਗਏ ਨੇ, ਉਹਨਾਂ ਦੀ ਲਿਸਟ ਤੇ ਉਹਨਾਂ ਦੀ ਜਿਹੜੀ ਪਛਾਣ ਦੀ ਲਿਸਟ ਹੈਗੀ ਹੈ, ਕਿ ਉਹਨੂੰ ਤੁਸੀਂ ਵੈਬਸਾਈਟ ਦੇ ਉੱਤੇ ਅਨਾਉਂਸ ਕਰੋਗੇ ਜਾਂ ਕੁਝ?
ਹੂੰ ਬਿਲਕੁਲ ਹੰਡਰਡ ਇੰਨਾ ਪਾਰਦਰਸ਼ੀ ਤਰੀਕਾ ਹੋਊਗਾ ਕਿ ਜਿੰਨੇ ਵੀ ਆਰਕੀਟੈਕਟਸ ਹੋਣਗੇ, ਉਹਨਾਂ ਦੀ ਪ੍ਰੋਪਰ ਸਕਰੂਟਨੀ ਕਰਕੇ ਕਿ ਉਹਨਾਂ ਦਾ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ, ਕਿੰਨੇ ਕੁ ਸਾਰਾ ਸਿਸਟਮ ਚੈੱਕ ਕਰਕੇ ਵੀ ਕਿੰਨੀ ਦੇਰ ਤੋਂ ਇਸ ਤਰ੍ਹਾਂ ਦੀ ਪ੍ਰੈਕਟਿਸ ਕਰਦੇ ਆ, ਉਹਨੂੰ ਦੇਖਦੇ ਹੋਏ ਹੀ ਉਹਨਾਂ ਨੂੰ ਇੰਪੈਨਲਡ ਕੀਤਾ ਜਾਊਗਾ ਤੇ ਸਰਟਨ ਨੋਰਮਸ ਦੇ ਉੱਤੇ। ਤੇ ਫਿਰ ਉਦੋਂ ਬਾਅਦ ਚੋਂ ਉਹਨਾਂ ਨੂੰ ਤਾਂ ਅਸੀਂ ਅਥਾਰਟੀ ਦੇਤੀ ਉਹਨਾਂ ਨੂੰ ਸਰਟੀਫਾਈ ਕਰਨ ਦੀ, ਪਰ ਰੈਗੂਲਰ ਤੌਰ ਤੇ ਅਸੀਂ ਉਹਨਾਂ ਨੂੰ ਵੀ ਚੈਕਿੰਗ ਕਰਦੇ ਰਹਾਂਗੇ ਕਿ ਕਿਸੇ ਦੇ ਨਾਲ ਕਿਸੇ ਕਿਸਮ ਦਾ ਕੋਈ ਧੱਕਾ ਨਾ ਹੋਵੇ, ਕਿਸੇ ਤੋਂ ਕਿਸੇ ਕਿਸਮ ਦੀ ਕੋਈ ਅੰਡਰ ਟੇਬਲ, ਓਵਰ ਟੇਬਲ ਕੋਈ ਬਰਾਈਬ ਨਾ ਲਿੱਤੀ ਜਾਵੇ।
ਨਵੇਂ ਫੋਕਲ ਪੁਆਇੰਟਸ ਦੀ ਗੱਲ ਕੀਤੀ ਹੈ, ਉਹਨਾਂ ਨਵੇਂ ਫੋਕਲ ਪੁਆਇੰਟਸ ਦੀ ਕੋਈ ਜਗ੍ਹਾ ਤੁਸੀਂ ਆਇਡੈਂਟੀਫਾਈ ਕੀਤੀ ਗਈ ਹੈ ਕਿ ਕਿਹੜੀ ਕਿਹੜੀ ਜਗ੍ਹਾ ਉਹਦੇ ਫੋਕਲ ਪੁਆਇੰਟਸ ਬਣਨਗੇ ਜਿਹਦੇ ਉੱਤੇ ਡਿਵੈਲਪਮੈਂਟਸ ਨਵੀਆਂ ਇੰਡਸਟਰੀਜ਼ ਨੂੰ ਮਿਲਣਗੀਆਂ?
ਨਹੀਂ, ਨਵੇਂ ਤੇ ਅਸੀਂ ਤਾਂ ਜਿਹੜੇ ਬਵੰਜਾ ਐਗਜ਼ਿਸਟਿੰਗ ਫੋਕਲ ਪੁਆਇੰਟਸ ਨੇ, ਅਸੀਂ ਤਾਂ ਉਹਦਾ ਇਨਫਰਾਸਟ੍ਰਕਚਰ ਡਿਵੈਲਪ ਕਰਨ ਲਈ ਤਿੰਨ ਸੌ ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਹੈ। ਨਵੇਂ ਫੋਕਲ ਪੁਆਇੰਟਸ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਐਚਯੂਡੀ ਵੱਲੋਂ ਉਹ ਕੱਟੇ ਜਾਣਗੇ ਜੀ।
ਮਦਰ ਇੰਡਸਟਰੀ ਦੀ ਗੱਲ ਹੁੰਦੀ ਕਿ ਵੱਡੀ ਇੰਡਸਟਰੀ ਆਵੇ, ਉਹਦੇ ਵਾਸਤੇ ਕਿਸ ਤਰ੍ਹਾਂ ਦਾ ਆਪਾਂ ਸੈਟਅਪ ਲਗਾ ਰਹੇ ਹਾਂ ਕਿ ਮਦਰ ਇੰਡਸਟਰੀ ਜਿਹੜੀ ਹੈਗੀ, ਵੱਡੀ ਇੰਡਸਟਰੀ ਆ ਜਿਹੜੀ Punjab ਦੀ ਛੋਟੀ ਇੰਡਸਟਰੀ ਨੂੰ ਨਾਲ ਲੈ ਕੇ ਚੱਲੇ, ਉਹਦੇ ਵਾਸਤੇ ਕਿਸ ਤਰ੍ਹਾਂ?
ਦੇਖੋ, ਇੱਕ ਦੇਖੋ ਕਿ ਜਿਹੜਾ Punjab ਹੈ, Punjab ਹਮੇਸ਼ਾ ਸਾਡਾ ਸ਼ੁਰੂ ਤੋਂ ਐਮਐਸਐਮਈ ਦੀ ਹੱਬ ਰਿਹਾ। ਐਮਐਸਐਮਈ 'ਚ ਅੱਜ ਵੀ ਸਾਡਾ ਕੋਈ ਮੁਕਾਬਲਾ ਨਹੀਂ ਹੈ। ਅੱਜ ਵੀ ਸਮਾਲ ਸਕੇਲ ਇੰਡਸਟਰੀ ਦੇ ਵਿੱਚ ਲੁਧਿਆਣੇ ਵਰਗਾ ਸਾਡਾ ਜਿਹੜਾ ਸ਼ਹਿਰ ਹੈ, ਉਹ ਪੂਰੇ ਵਿਸ਼ਵ ਦੇ ਵਿੱਚ ਨਹੀਂ, ਭਾਰਤ ਦਾ ਤਾਂ ਉਹ ਮੈਨਚੈਸਟਰ ਆਫ ਇੰਡੀਆ। ਸੋ ਅਸੀਂ ਤਾਂ ਇਹ ਚਾਹੁੰਦੇ ਹਾਂ ਕਿ ਉਹਦੇ ਨਾਲ ਇੰਟਰਲਿੰਕਡ ਜਿੰਨੀ ਵੱਡੀ ਇੰਡਸਟਰੀ ਆ, ਉਹ ਉਰੇ ਆਵੇ। ਬਹੁਤ ਵੱਡੀਆਂ ਇੰਡਸਟਰੀਆਂ ਆ ਵੀ ਰਹੀਆਂ ਨੇ ਸਾਡੇ ਕੋਲ, ਟਾਟਾ ਸਟੀਲ ਵਰਗੀਆਂ ਵੱਡੀਆਂ ਇੰਡਸਟਰੀਆਂ, ਹੋਰ ਵੀ ਕਈ ਯੂਨਿਟ ਆ ਰਹੇ ਨੇ। So we will provide you each and every detail. ਤੇ ਅਸੀਂ ਤਾਂ ਇਹ ਇਹ ਪਾਲਿਸੀ ਦੇ ਨਾਲ ਤੁਸੀਂ ਦੇਖਿਓ, ਹਜ਼ਾਰਾਂ ਸਨਅਤਕਾਰਾਂ ਨੇ ਨਾ ਸਿਰਫ ਭਾਰਤ ਚੋਂ ਬਲਕਿ ਵਿਦੇਸ਼ਾਂ ਚੋਂ ਵੀ ਉਰੇ ਆ ਕੇ ਦੇਖਿਓ ਹੁਣ ਇਨਵੈਸਟਮੈਂਟ ਕਰਨੀ ਸ਼ੁਰੂ ਕਰ ਦੇਣੀ।
सर, आप वन एटी सी आर बोल रहे थे कि इंसेंटिव ऑलरेडी दिए जा चुके हैं। What kind of incentives are you talking about?
ਇਹ ਜਿਹੜੇ ਇਨਸੈਂਟਿਵ ਸੀਗੇ, ਇਹ ਇਹ ਕੁਛ ਤਾਂ ਜਿਹੜੀ ਕਿ ਜਿਹੜੀ ਪਾਲਿਸੀ ਦੇ ਥਰੂ ਦੋ ਹਜ਼ਾਰ ਬਾਈ ਦੀ ਪਾਲਿਸੀ ਹੈ, ਜਿਹੜੀ ਇੰਡਸਟਰੀਅਲ ਪਾਲਿਸੀ, ਉਹਦੇ ਥਰੂ, ਦੋ ਹਜ਼ਾਰ ਸਤਾਰਾਂ ਦੀ ਜਿਹੜੀ ਪਾਲਿਸੀ ਹੈ ਉਹਦੇ ਥਰੂ, ਜਿਹੜੇ ਜਾਣੀ ਕਿ ਜੋ ਅਸੀਂ ਵਾਅਦੇ ਕੀਤੇ ਸੀ, ਜੇਕਰ ਤੁਸੀਂ ਇੰਡਸਟਰੀ ਲਾਉਂਦੇ ਹੋ ਤਾਂ ਅਸੀਂ ਆ ਸਰਟਨ ਇਨਸੈਂਟਿਵਸ ਦੇਵਾਂਗੇ, ਉਹਨਾਂ ਦੀ ਜਿਹੜੀ ਪੈਂਡੈਂਸੀ ਸੀ ਅਸੀਂ ਸਾਰੀ ਉਹ ਅਸੀਂ ਤੁਹਾਨੂੰ ਉਹਦੀ ਡਿਟੇਲ ਐਕਸਟਰਾ ਪ੍ਰੋਵਾਈਡ ਕਰਾ
Can you kindly name a few?
ਮਾਨ ਸਾਹਿਬ, ਪਿਛਲੇ ਦਸ ਪੰਦਰਾਂ ਦਿਨਾਂ ਤੋਂ ਐਕਸ਼ਨ ਦੇ ਵਿੱਚ ਹੈ ਸਰਕਾਰ।
ਦਾਂਗੇ।
ਕੀ